ਬਠਿੰਡਾ ਤੋਂ ਟੋਹਾਣਾ ਕਿਸਾਨ ਮਹਾਪੰਚਾਇਤ ਨੂੰ ਜਾ ਰਹੀ ਕਿਸਾਨਾਂ ਦੀ ਵੈਨ ਬਰਨਾਲਾ ਨੇੜੇ ਹਾਦਸੇ ਦਾ ਸ਼ਿਕਾਰ ਹੋ ਗਈ। ਧੁੰਦ ਕਾਰਨ ਵੈਨ ਡਿਵਾਈਡਰ ਦੇ ਨਾਲ ਜਾ ਟਕਰਾਈ। ਸੋ ਵੈਨ ਦੇ ਵਿੱਚ 22 ਕਿਸਾਨ ਸਵਾਰ ਸਨ। ਕਰੀਬ 7 ਕਿਸਾਨ ਜ਼ਖਮੀ ਹੋਏ ਨੇ। ਕਿਸਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਗਰੁੱਪ ਦੇ ਸਨ। ਸੋ 3 ਕਿਸਾਨਾਂ ਦੀ ਇਸ ਦੇ ਵਿੱਚ ਮੌਤ ਹੋ ਚੁੱਕੀ ਹੈ ਤੇ ਜ਼ਖਮੀ ਕਿਸਾਨ ਬਰਨਾਲਾ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ।
ਕੀ ਨਾਮ ਹੈ ਜੀ ਆਪਣਾ?
ਨਰੈਣ ਦੱਤ।
ਪੂਰਾ।
ਪ੍ਰਧਾਨ ਇਨਕਲਾਬੀ ਕੇਂਦਰ ਪੰਜਾਬ।
ਅੱਜ ਇੱਕ ਐਕਸੀਡੈਂਟ ਹੋਇਆ ਜੀ, ਕਿੱਥੇ ਹੋਇਆ ਤੇ?
ਇਹ ਐਕਸੀਡੈਂਟ ਕਾਫਲਾ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਸਾਥੀ ਪਿੰਡ ਕੋਠਾ ਗੁਰੂ ਤੋਂ ਟੋਹਾਣਾ ਜਾ ਰਹੇ ਸੀ। ਅੱਜ ਕਿਸਾਨ ਮਹਾਪੰਚਾਇਤ ਹੈ ਉੱਥੇ, ਤੇ ਸੋਲਪੱਤੀ ਦੇ ਨੇੜੇ ਆ ਕੇ ਬੱਸ ਪਲਟ ਗਈ ਹੈ। ਉਹ ਬਹੁਤ ਦੁਖਦਾਈ ਐਕਸੀਡੈਂਟ ਹੈ। ਉਹਦੇ ਵਿੱਚ ਜਿੰਨੀ ਸਾਨੂੰ ਜਾਣਕਾਰੀ ਮਿਲੀ ਹੈ, ਉਹਦੇ ਮੁਤਾਬਕ ਤਿੰਨ ਮੌਤਾਂ ਹੋ ਗਈਆਂ ਨੇ। ਉਹ ਤਿੰਨ ਮੌਤਾਂ ਬੇਹੱਦ ਦੁਖਦਾਈ ਨੇ। ਇਹ ਬਹੁਤ ਵੱਡਾ ਸਾਡੀ ਕਿਸਾਨ ਲਹਿਰ ਵਾਸਤੇ, ਮਜ਼ਦੂਰ ਲਹਿਰ ਵਾਸਤੇ ਵੱਡਾ ਘਾਟਾ ਹੈ। ਮੈਂ ਇਸ ਵਕਤ ਇੰਨੇ ਕਹਿ ਸਕਦਾ ਕਿ ਇਸ ਵਕਤ ਸੇਵਾਵਾਂ ਦੇਣ ਦੇ ਲਈ ਸਿਵਲ ਹਸਪਤਾਲ 'ਚ ਅਸੀਂ ਮੌਜੂਦ ਹਾਂ। ਸਾਰੀ ਜਨਤਾ ਮੌਜੂਦ ਹੈ, ਸਾਰੀਆਂ ਜਥੇਬੰਦੀਆਂ ਮੌਜੂਦ ਨੇ, ਡਾਕਟਰ ਸਾਹਿਬਾਨ ਮੌਜੂਦ ਨੇ, ਡਾਕਟਰੀ ਅਮਲਾ ਮੌਜੂਦ ਹੈ। ਪਰ ਫਿਰ ਵੀ ਜਿੰਨਾ ਭੈੜਾ ਐਕਸੀਡੈਂਟ ਹੈ, ਮੈਂ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਦਾ ਕਿ ਜਿੰਨੇ ਵੀ ਸਾਥੀ ਇਸ ਸਮੇਂ ਇਸ ਦੁਖਦਾਈ ਘਟਨਾ ਦੇ ਵਿੱਚ ਮਦਦ ਲਈ ਆ ਸਕਦੇ ਆ, ਸਿਵਲ ਹਸਪਤਾਲ ਪਹੁੰਚਣ, ਕਿਉਂਕਿ ਬਹੁਤ ਸਾਰੇ ਮਰੀਜ਼ਾਂ ਨੂੰ ਸ਼ਿਫਟ ਕਰਨਾ ਪੈ ਰਿਹਾ। ਵੱਡੀ ਗਿਣਤੀ 'ਚ ਮਰੀਜ਼ ਜਿਨ੍ਹਾਂ ਨੂੰ ਨਿਊਰੋ ਦੀ ਲੋੜ ਹੈ, ਉਹ ਸ਼ਿਫਟ ਕੀਤੇ ਜਾ ਚੁੱਕੇ ਨੇ। ਇਸ ਕਰਕੇ ਮੈਂ ਸਮੁੱਚੀ ਲੋਕਾਈ ਨੂੰ ਇਹ ਬੇਨਤੀ ਕਰਦਾ ਕਿ ਜਿੱਡਾ ਵੱਡਾ ਹਾਦਸਾ ਵਾਪਰਿਆ, ਸਾਡੀ ਉਹਨਾਂ ਜਿੱਥੇ ਪਰਿਵਾਰਾਂ ਦੇ ਨਾਲ ਹਮਦਰਦੀ ਹੈ, ਜਿਹੜੇ ਕਿਸਾਨ ਘੋਲ ਦੇ ਆਪਣੇ ਲਈ ਨਹੀਂ ਜਾ ਰਹੇ, ਸਗੋਂ ਕਿਸਾਨੀ ਮੰਗਾਂ ਦੇ ਲਈ, ਜਿਹੜਾ ਕਿਸਾਨੀ ਘੋਲ ਹੈ ਉਹਦੇ ਲਈ ਅੱਜ ਕਿਸਾਨ ਮਹਾਪੰਚਾਇਤ ਦੇ ਵਿੱਚ ਟੋਹਾਣਾ ਸ਼ਾਮਲ ਹੋਣ ਲਈ ਜਾ ਰਹੇ ਸਨ।
ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਬੰਤਾ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋ ਗਈ ਜੀ?
ਗੱਡੀ ਜਾ ਰਹੀ ਸੀਗੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਪਿੰਡ ਮੱਤੇ ਤੋਂ ਅਸੀਂ ਟੋਣੇ ਜਾ ਰਹੇ ਸੀ ਜੀ। ਬਠਿੰਡਾ ਟੱਪ ਕੇ ਅੱਗੇ ਥੋੜੀ ਵਾਟ ਜਾ ਕੇ ਕੋਈ ਜੰਪ ਆਇਆ, ਜੰਪ ਬਹੁਤ ਜ਼ਿਆਦਾ ਸੀਗਾ, ਛੱਤ ਨਾਲ ਵੱਜ ਕੇ ਮੈਂ ਥੱਲੇ ਸੀਟ ਤੋਂ ਵੱਜ ਕੇ ਫਾਸੇ ਡਿੱਗੇ ਤੇ ਮਤਲਬ ਸਾਰਾ ਸਰੀਰ ਕੋਈ ਹੇਠਾਂ ਬਸ ਜਰਖੜ ਗਿਆ ਜੀ।
ਕਿੰਨੇ ਕੁ ਬੰਦੇ ਸੀਗੇ?
ਬੰਦੇ ਤਾਂ 40-50 ਹੋਣਗੇ ਵਿੱਚ 50 ਤਾਂ ਹੁੰਦੇ ਹੀ।
50-55 ਬੰਦੇ ਸੀਗੇ ਜੀ। ਹਾਂਜੀ, ਨੁਕਸਾਨ
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਹੋ।
ਤਾਂ ਬੜਾ ਤਾਂ ਨਹੀਂ ਹੋਇਆ ਜੀ, ਪਰ ਸੱਟਾਂ ਬੰਦਿਆਂ ਦੇ ਹੈਗੀਆਂ। ਹਾਂਜੀ, ਆਹ ਢੂਹੀ ਸਾਰੀ ਸਭ ਦੁਖੀ ਜਾਂਦੀ, ਇੱਧਰ ਜਰਖੜੀ ਪਈ ਸਾਰੀ। ਹਾਂਜੀ।
ਹੋਰ
ਕੀ ਨਾਮ ਹੈ ਜੀ?
ਹਾਂਜੀ ਸਰ, ਕੀ ਨਾਮ ਆ ਤੇ ਕਿਹੜੀ ਜਗ੍ਹਾ ਤੇ ਐਕਸੀਡੈਂਟ ਆ, ਕੀ ਪੂਰਾ ਮਾਮਲਾ ਜੀ?
ਏਐਸਆਈ ਬੂਟਾ ਸਿੰਘ ਹੈ ਜੀ। ਏਐਸਆਈ ਬੂਟਾ ਸਿੰਘ ਹੈ ਜੀ, ਪੀਪੀ ਹੰਡਿਆਇਆ ਲੱਗਿਆ, ਸਦਰ ਥਾਣੇ ਬਰਨਾਲੇ ਦਾ ਏਰੀਆ, ਸਾਰੇ ਚੌਂਕੀ ਦੇ ਏਰੀਏ ਵਿੱਚ ਪੈਂਦਾ ਹੈ। ਇੱਕ ਬੱਸ ਹੈ ਜਿਹੜੀ PB 04 3947 ਪਿੰਡ ਡੱਲੇਵਾਲ ਤੋਂ ਖਨੌਰੀ ਬਾਰਡਰ ਮਹਾ ਪੰਚਾਇਤ ਹੈ ਕੋਈ ਹਰਿਆਣੇ 'ਚ ਹੋ ਰਹੀ, ਉੱਥੇ ਜਾ ਰਹੀ ਸੀ। ਜਦੋਂ ਇਹ ਸੋਲ ਪੱਤੀ ਨੇੜੇ ਪਹੁੰਚੀ ਤਾਂ ਇੱਕ ਟਰੱਕ ਨੰਬਰੀ PB 19 F 1543, ਜਿਹਦੇ ਵਿੱਚ ਬੋਰੀਆਂ ਲੱਦੀਆਂ ਹੋਈਆਂ ਨੇ, ਉਹ ਇੱਕੇ ਲਖਤ ਹਾਈਵੇ ਤੇ ਚੜ੍ਹਿਆ, ਅੱਗਾ ਪਿੱਛਾ ਦੇਖੇ ਬਗੈਰ ਜਿਹੜੀ ਬੱਸ ਹੈ ਉਹਦੇ ਕੰਡਕਟਰ ਸਾਈਡ ਡਰਾਈਵਰ ਵਾਲਾ ਪਾਸਾ ਵੱਜਿਆ ਤੇ ਬੱਸ ਵਿੱਚ ਤਕਰੀਬਨ 45-50 ਸਵਾਰੀਆਂ ਸਨ। ਇਹਦੇ ਵਿੱਚ 4-5 ਆਦਮੀ ਇੰਜਰਡ ਨੇ।
ਸਰ, ਕਿੱਥੇ ਭੇਜਿਆ ਗਿਆ ਜੀ ਇੰਜਰਡ?
ਇਹ ਇੰਜਰਡਾਂ ਨੂੰ ਹਸਪਤਾਲ ਭੇਜਿਆ ਗਿਆ ਸਰਕਾਰੀ ਬਰਨਾਲਾ ਜੀ। ਟਰੱਕ ਦਾ ਡਰਾਈਵਰ ਫਰਾਰ ਹੈ ਜੀ।
ਜਿਹੜਾ ਐਕਸੀਡੈਂਟ ਕੀ ਪੂਰਾ ਮਾਮਲਾ ਜੀ?
ਇਹ ਅੱਜ ਕੋਠੇ ਗੁਰੂ ਤੋਂ ਕਿਸਾਨ ਯੂਨੀਅਨ ਦੀ ਬੱਸ ਸੀਗੀ ਇਹ ਇੱਥੋਂ, ਤੇ ਇਹ ਤੇਜ਼ ਰਫ਼ਤਾਰ ਚ ਜ਼ਿਆਦਾ ਸੀਗੀ। ਇੱਥੋਂ ਕਰਵ ਤੋਂ ਉਹਨੂੰ ਪਤਾ ਨਹੀਂ ਲੱਗਿਆ ਤੇ ਜਦੋਂ ਉਹਨੂੰ ਡਿਵਾਈਡਰ ਦਾ ਪਤਾ ਲੱਗਿਆ ਤਾਂ ਉਹ ਪਲਟ ਗਈ। ਧੁੰਦ ਜ਼ਿਆਦਾ ਵੀ ਸੀਗੀ ਤੇ ਪਲਟ ਗਈ। ਪਲਟਣ ਨਾਲ ਹੀ ਤੇ ਇਹਦੇ 'ਚ ਇੱਕ ਲੇਡੀਜ਼ ਦੀ ਤਾਂ ਡੈਥ ਹੋ ਗਈ ਹੈ, ਬਾਕੀ 10-12 ਫੱਟੜ ਨੇ ਜੀ, ਜਿਨ੍ਹਾਂ ਨੂੰ ਨਾਲ ਦੀ ਨਾਲ ਹੀ ਐਸਐਸਐਫ ਤੇ ਐਸਐਚਓ ਸਾਹਿਬ ਤੇ ਸਾਰੇ ਟ੍ਰੈਫਿਕ ਪੁਲਿਸ ਵੀ ਇੱਥੇ ਮੌਕੇ ਤੇ ਪਹੁੰਚ ਗਈ ਸੀ ਤੇ ਜੋ ਉਹਨਾਂ ਨੂੰ ਹਸਪੀਟਲ ਪਹੁੰਚਾਇਆ।
ਸਰ, ਕਿੰਨੇ ਬੰਦੇ ਜ਼ਖਮੀ ਹੈ ਜੀ?
ਜ਼ਖਮੀਆਂ ਦੀ ਹਾਲੇ ਪ੍ਰੋਪਰ ਗਿਣਤੀ ਨਹੀਂ ਹੈ, ਕਿਉਂਕਿ 50 ਤੋਂ ਉੱਪਰ ਇਹਨਾਂ ਦੇ ਵਿੱਚ ਬੱਸ ਸਵਾਰੀਆਂ ਸੀਗੀਆਂ ਤੇ ਉਹਦੇ 'ਚ ਜਿੰਨੇ ਫੱਟੜ ਸੀਗੇ ਸਾਰਿਆਂ ਨੂੰ ਉੱਥੇ ਐਂਬੂਲੈਂਸ ਰਾਹੀਂ ਤੇ ਸਰਕਾਰੀ ਗੱਡੀਆਂ ਰਾਹੀਂ ਅਸੀਂ ਹਸਪੀਟਲ ਭੇਜ
ਘਟਨਾ ਵਾਪਰੀ ਹੈ ਪੂਰੀ।
ਮੈਂ ਹਾਕਮ ਸਿੰਘ, ਕੋਠੇ ਧਾਲੀਵਾਲ, ਇੱਥੋਂ ਲੋਕਲ ਹੀ ਰਹਿਣ ਵਾਲੇ ਅਸੀਂ ਤੇ ਇਹ ਕੋਠੇ ਗੁਰੂ ਕੋ ਤੋਂ ਚੱਲੇ ਸੀਗੇ। ਉਗਰਾਹਾਂ ਕਿਸਾਨ ਯੂਨੀਅਨ ਦੀ ਗੱਡੀ ਸੀ ਇਹ, ਸਾਰੇ ਕੋਠੇ ਗੁਰੂ ਦੀ ਸੀਗੀ ਸੰਗਤ ਜਿਹੜੀ ਇਹਦੇ ਵਿੱਚ ਸੀਗੀ, ਚੱਲੀ ਸੀ। ਤੇ ਅੱਜ ਉਹ ਰੈਲੀ ਆ ਟੋਹਾਣੇ, ਉੱਥੇ ਚੱਲੇ ਸੀ। ਪਰ ਜੋ ਇਹ ਪੁਲ ਆਗਾ, ਇਹ ਪੁਲ ਬਣਨ ਵਿੱਚ ਹੀ ਨੁਕਸ ਪਿਆ ਹੋਇਆ। ਇਹ ਅਸੀਂ ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਪੁਲ ਦੇ ਉੱਤੇ ਜ਼ਰੂਰ ਗੌਰ ਕਰੀ ਜਾਵੇ। ਇਹ ਪਹਿਲਾ ਐਕਸੀਡੈਂਟ ਨਹੀਂ ਹੋਇਆ ਇੱਥੇ ਵੀ ਪਹਿਲਾ ਐਕਸੀਡੈਂਟ ਹੋਇਆ। ਪਿਛਲੇ ਵੀ ਪੁਲਿਸ ਤੋਂ ਰਿਕਾਰਡ ਕਢਾ ਕੇ ਦੇਖੇ ਜਾਣ ਕਿੰਨੇ ਕੇਸ ਇੱਥੇ ਹੋਏ ਪਏ ਨੇ ਵੀ ਇੱਥੇ ਤੀਜੇ ਦਿਨ, ਹਰੇਕ ਆਏ ਤੀਜੇ ਦਿਨ ਇੱਥੇ ਗੱਡੀ ਦਾ, ਕਾਰ ਦਾ, ਟਰੱਕ ਦਾ ਐਕਸੀਡੈਂਟ ਹੁੰਦਾ। ਇਹ ਪੁਲ ਬਣਨ ਦੇ ਵਿੱਚ ਜ਼ਿਆਦਾ ਗੋਲਾਈ 'ਚ ਬਣਿਆ ਹੋਇਆ, ਇਹਨੂੰ ਦੁਬਾਰੇ ਸੁਧਾਰ ਕੇ ਬਣਾਇਆ ਜਾਵੇ, ਇਹਦੇ ਉੱਤੇ ਗੌਰ ਕਰੀ ਜਾਵੇ। ਪਰ ਅੱਜ ਜੋ ਨੁਕਸਾਨ ਹੋਇਆ ਉਹ ਬਹੁਤ ਵੱਡਾ ਹੋਇਆਗਾ ਤੇ ਉਹ ਬਾਜੀ ਬਾਅਦ 'ਚ ਪਤਾ ਲੱਗੂਗਾ।
ਜਿਸ ਤਰ੍ਹਾਂ ਕਿ ਪੁਲਿਸ ਵੱਲੋਂ ਕਿਹਾ ਜਾ ਰਿਹਾ ਵੀ ਬੱਸ ਬਹੁਤ ਤੇਜ਼ ਸੀ।
ਨਹੀਂ, ਬੱਸ ਦੇਖੋ ਤੇਜ਼ ਤਾਂ ਚੱਲਦੀਆਂ ਨੇ ਗੱਡੀਆਂ, ਤੇਜ਼ ਤਾਂ ਚੱਲਦੀਆਂ ਨੇ, ਪਰ ਜਿਹੜਾ ਮੋੜ ਆ ਜ਼ਿਆਦਾ ਕਾਰਨ ਮੋੜ ਦਾ ਪੈਂਦਾ ਇੱਕਦਮ ਜਿਹੜਾ ਮੋੜ ਆ। ਬਾਕੀ ਦਾ ਪਿੱਛੇ ਕੋਈ ਬੋਰਡ ਨਹੀਂ ਲੱਗਿਆ ਹੋਇਆ, ਉੱਥੇ ਉਹਨਾਂ ਨੂੰ ਲਾਲ ਬੱਤੀ ਲਾਉਣੀ ਚਾਹੀਦੀ ਆ ਬਕਾਇਦਾ, ਚਾਰਜ ਵਾਲੀ ਬੱਤੀ ਲੱਗੀ ਹੋਵੇ, ਉਹ ਹਰ ਵਕਤ ਜਗਦੀ ਰਹੇ। ਉੱਥੇ ਉਹਦੇ ਤੇ ਉਹ ਜਗਦਾ ਬੁਝਦਾ ਹੋਵੇ ਵੀ ਸੰਗਰੂਰ ਪਟਿਆਲਾ, ਇੱਧਰਲੇ ਪਾਸੇ ਬਠਿੰਡਾ, ਉੱਥੇ ਕੋਈ ਸਾਈਨ ਬੋਰਡ ਨਹੀਂ ਲੱਗਿਆ ਹੋਇਆ। ਜਿਹੜਾ ਵੱਡਾ
ਕਿੰਨੀ ਦੇਰ ਚ ਐਂਬੂਲੈਂਸਾਂ ਪਹੁੰਚ ਗਈਆਂ ਸੀ?
ਐਂਬੂਲੈਂਸਾਂ ਪਹੁੰਚ ਗਈਆਂ ਸੀ, ਬਹੁਤ ਅੱਧੇ ਘੰਟੇ ਦੀ ਐਂਬੂਲੈਂਸਾਂ ਪਹੁੰਚ ਗਈਆਂ ਸਾਰੀਆਂ ਤੇ ਪ੍ਰਸ਼ਾਸਨ ਨੇ ਤਾਂ ਬਹੁਤ ਹਿੰਮਤ ਕਰੀ ਆ। ਤੇ ਅਸੀਂ ਵੀ ਜੋ ਲੋਕਲ ਕੋਠਾਂ ਅਸੀਂ ਟਰੈਕਟਰ ਲੈ ਕੇ ਆਏ, ਜਰਕ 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 ਬੰਦੇ ਕੱਢੇ ਆ ਕੇ ਆਉਣ ਬਚਾਉਣ ਦੀ ਬਹੁਤ ਕੋਸ਼ਿਸ਼ ਕਰੀ, ਪਰ ਜੋ ਸੱਟ ਵੱਜ ਗਈ ਉਹਦਾ ਤਾਂ ਹੁਣ ਕੋਈ ਉਹ ਨਹੀਂ ਨਾ ਹੋ ਸਕਦਾ, ਉਹ ਤਾਂ ਜੋ ਪ੍ਰਮਾਤਮਾ ਦੇ ਹੱਥਾਂ ਉਹੀ ਹੋਣਾ।